ਬਹੁਤ ਹੀ ਸਤਿਕਾਰਯੋਗ ਸਾਧ ਸੰਗਤ ਜੀ, ਆਪ ਜੀ ਦੇ ਇੱਕ ਇੱਕ ਕਦਮ ਜੋ ਇਸ ਦੁੱਖ ਦੀ ਘੜੀ ਵਿੱਚ ਸਾਡੇ ਨਾਲ ਖੜੇ ਨੇ, ਮੈਂ ਅਤੇ ਮੇਰਾ ਪਰਿਵਾਰ ਹਮੇਸ਼ਾ ਇਹ ਯਾਦ ਰੱਖਾਂਗੇ ਔਰ ਇਹ ਸਾਡੇ ਸਿਰ ਮੱਥੇ ਹੈ। ਗੋਗੀ ਜੀ ਆਪਣੇ ਆਪ ਵਿੱਚ ਇੱਕ ਚੱਲਦੀ ਫਿਰਦੀ ਸੰਸਥਾ ਸਨ, ਜੋ ਹਰ ਸਮੇਂ ਸਮਾਜ ਦੀ ਸੇਵਾ, ਆਪਣੇ ਇਲਾਕੇ ਦੀ ਤਰੱਕੀ, ਹਰ ਸਮੇਂ ਸੁੱਖ ਸ਼ਾਂਤੀ, ਬਜ਼ੁਰਗਾਂ ਦਾ ਪਿਆਰ, ਬੱਚਿਆਂ ਨਾਲ ਪਿਆਰ, ਹਰੇਕ ਦਾ ਆਸ਼ੀਰਵਾਦ ਲੈ ਕੇ ਆਪਣੇ ਨਾਲ ਚੱਲਣ ਵਾਲੇ ਇਨਸਾਨ ਸੀ। ਉਹਨਾਂ ਨੇ ਆਪਣੇ ਕਾਰਜਕਾਲ ਦੌਰਾਨ ਮੈਨੂੰ ਅਤੇ ਮੇਰੇ ਪਰਿਵਾਰ ਨੂੰ ਬਹੁਤ ਨਜ਼ਦੀਕ ਰੱਖਿਆ ਅਤੇ ਮੈਨੂੰ ਤਰਾਸ਼ਿਆ। ਮੈਂ ਇਹੀ ਕਹੂੰਗਾ, ਮੈਂ ਤੁਹਾਨੂੰ ਭਰੋਸਾ ਦਵਾਉਂਦਾ, ਮੈਂ ਅਤੇ ਮੇਰਾ ਪਰਿਵਾਰ ਆਪਣੇ ਪਿਤਾ ਜੀ ਦੇ ਮਾਰਗਦਰਸ਼ਨਾਂ ਤੇ ਚੱਲਦੇ ਹੋਏ ਤੁਹਾਡੀ ਸੇਵਾ ਵਿੱਚ ਹਰ ਵੇਲੇ ਹਾਜ਼ਰ ਹਾਂ ਅਤੇ ਮੈਂ ਤੁਹਾਡੇ ਸਭ ਤੋਂ ਆਸ ਕਰਦਾ ਕਿ ਤੁਸੀਂ ਵੀ ਆਪਣਾ ਵਿਸ਼ਵਾਸ, ਆਸ਼ੀਰਵਾਦ ਤੇ ਭਰੋਸਾ ਸਾਡੇ ਪਰਿਵਾਰ ਤੇ ਇਸੇ ਤਰ੍ਹਾਂ ਬਣਾਈ ਰੱਖੋਗੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਡੇ ਛੋਟੇ ਵੀਰ ਦੇ ਜਜ਼ਬਾਤ।